ਧੰਨਵਾਦ ਤੁਹਾਡਾ ਜੀ।
ਮੈਂ ਕਿਹਾ ਉਦੋਂ ਹੀ ਚੱਲਾਂਗੇ ਜਦੋਂ ਬੰਦੇ ਫੜੇ।
ਧੰਨਵਾਦ ਤੁਹਾਨੂੰ।
ਕੋਈ ਕੋਈ ਨਹੀਂ,
ਇੱਧਰ ਆਓ ਥੋੜਾ, ਇੱਧਰ ਆਓ। ਨਹੀਂ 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 ਨਹੀਂ, ਇੱਧਰ ਆਓ, ਇੱਧਰ ਆਓ, ਇੱਧਰ ਆਓ।
ਉਹ ਨਹੀਂ, ਕੋਈ ਗੱਲ ਨਹੀਂ ਯਾਰ।
ਜਿਹੜੀ ਸੀ ਵੀ ਕੋਈ ਖੱਬੇ ਸੱਜੇ ਨਹੀਂ ਹੋਣ ਦਿੱਤੀ ਤੋਂ ਫਿਰ ਪੈਸੇ ਨਾਲ ਵੀ ਪੈਸੇ 12 ਲੱਖ ਰੁਪਈਆ ਵੀ ਰਿਕਵਰ ਕਰਾਇਆ। ਇਹ ਸਾਰਾ ਸਿਹਰਾ, ਨਹੀਂ ਤੇ 20 ਸਾਲਾਂ 'ਚ ਅਜੇ ਤੱਕ ਪਤਾ ਨਹੀਂ ਕਿੰਨੀਆਂ ਚੋਰੀਆਂ ਹੋਈਆਂ ਸਰ, ਕਿ ਕਦੀ ਕਿਸੇ ਆੜ੍ਹਤੀ ਨੂੰ ਲੁੱਟ ਕੇ ਲਏ, ਕਦੀ ਕਿਸੇ ਨੂੰ, ਕੋਈ ਇੱਕ ਚੋਰੀ ਨਹੀਂ ਜੇ ਟਰੇਸ ਹੋਈ ਅਜੇ ਤੱਕ। ਪਰ ਆ ਬਾਅਦ ਸਾਰਾ ਕ੍ਰੈਡਿਟ ਸਾਰਾ ਸ਼ਹਿਰ ਤੁਹਾਡਾ।
ਹੈਗੀ ਅਮਲੀ ਹੈਗੀ, ਮਤਲਬ ਕਿ ਇਹਨਾਂ ਦੀ ਕਾਫੀ ਕਵਰ ਹੋ ਗਈ, ਇਹਨਾਂ ਦਾ ਸਮਾਨ ਵੀ 100%।
ਇਹ ਸਰ ਸਾਰਾ ਸਿਹਰਾ ਤੁਹਾਨੂੰ ਜਾਂਦਾ, ਇੱਕ ਵੀ ਚੋਰੀ ਅੱਗੇ ਹੋਈ ਸੀ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਇੱਕ ਪਹਿਲਾਂ ਹੋਈ, ਉਹ ਵੀ ਮਤਲਬ
ਹਾਂਜੀ, ਪਰ ਵੇਖੋ
ਮੈਂ ਤਾਂ ਜਦੋਂ ਮੈਨੂੰ ਇੱਥੋਂ ਫੋਨ ਗਿਆ, ਮੈਂ ਉਸੇ ਲਈ ਐਸਐਸਪੀ ਨੂੰ, ਡੀਆਈ ਸਾਹਿਬ ਨੂੰ,
ਨਹੀਂ ਤੇ ਅਜੇ ਤੱਕ ਕਦੀ ਚੋਰੀ ਨਹੀਂ ਲੱਭੀ।
ਹਾਂਜੀ ਹਾਂਜੀ।
ਪਰ ਇਹ ਜਿਹੜੇ ਇਹ ਅਫਸਰ ਨੇ, ਇਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਜੀ।
ਇਹਨਾਂ ਨੂੰ ਮੈਂ ਕਿਹਾ ਜੀ।
ਕੁਝ ਮੇਰੀਆਂ ਪਿੱਛੇ ਜੇ ਮਿਸਿਜ਼ ਐਕਸਪਾਇਰ ਹੋ ਗਈ ਸੀ, ਉਹਨਾਂ ਦੀਆਂ ਨਿਸ਼ਾਨੀਆਂ ਸੀ। ਜ਼ਿਆਦਾਤਰ ਸਾਨੂੰ ਇਹ ਸੀ ਇੱਕ ਦਿਨ ਥੋੜ੍ਹੇ ਰਹਿ ਗਏ ਸੀ। ਇਸ ਕਰਕੇ ਚਲੋ ਅਸੀਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਚੋਰ ਫੜ ਲਏ ਆ ਤੇ ਵਿਸ਼ਵਾਸ ਦਿਵਾਇਆ। ਤੇ ਮੈਂ ਬੇਨਤੀ ਵੀ ਕਰਦਾ ਕਿ ਕਿਉਂਕਿ 15 ਕੁ ਦਿਨ ਰਹਿ ਗਏ ਆ ਕਿ ਛੇਤੀ ਤੋਂ ਛੇਤੀ ਜਿਹੜਾ ਮੇਰਾ ਦਿੱਤਾ ਜਿਹੜਾ ਸੋਨਾ ਜਿੰਨਾ ਵੀ ਆ ਸਮਾਨ ਜਿਹੜਾ ਉਹ ਮੈਨੂੰ ਵਾਪਸ ਕਰ ਦਿੱਤਾ ਜਾਵੇ, ਤਾਂ ਜੋ ਮੇਰਾ ਘਰ ਜਿਹੜਾ ਸਫਲਾ ਹੋ ਜਾਵੇ, ਮੈਨੂੰ ਹੋਰ ਪੈਸੇ ਨਾ ਖਰਚਣੇ ਪੈਣ। ਸੋ ਮੈਂ ਇਹਨਾਂ ਦਾ ਫਿਰ ਇੱਕ ਵਾਰ ਸਾਰੀ ਪੁਲਿਸ ਦਾ ਤੇ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜੀ।
ਮੈਂ ਇਸ ਵੇਲੇ ਅਜਨਾਲੇ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਜਿਊਲਰ ਪਿਛਲੇ ਦਿਨੀ 4 ਕੁ ਦਿਨ ਪਹਿਲਾਂ ਲੁੱਟ ਹੋਈ ਦੀਪਕ ਹੋਣਾਂ ਦੇ, ਮੈਂ ਉੱਥੇ ਆਇਆ ਸੀਗਾ। ਵੈਸੇ ਤੇ ਮੈਂ ਪਹਿਲਾਂ ਹੀ ਇਹਨਾਂ ਨੂੰ ਮਿਲ ਲਿਆ ਸੀਗਾ, ਪਰ ਕਿਉਂਕਿ ਮੈਂ ਅਫਸਰਾਂ ਦੇ ਨਾਲ ਸੰਪਰਕ ਦੇ ਵਿੱਚ ਸੀਗਾ, ਤਾਂ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਬੰਦੇ ਜਿਹੜੇ ਆ ਫੜੇ ਜਾਣ, ਕਿਉਂਕਿ ਦਿਨ ਦਿਹਾੜੇ ਲੁੱਟ ਹੋਈ ਆ ਤੇ ਮਤਲਬ ਠੀਕ ਨਹੀਂ ਗਾ। ਉਹ ਸਾਡੇ ਪੁਲਿਸ ਨੇ, ਸਾਡੇ ਐਸਐਸਪੀ ਸਾਹਿਬ ਨੇ, ਡੀਆਈਜੀ ਸਾਹਿਬ ਨੇ, ਸਾਡੇ ਡੀਐਸਪੀ ਸਾਹਿਬ ਅਜਨਾਲਾ ਗੁਰਵਿੰਦਰ ਸਿੰਘ ਜੀ, ਸਾਰਿਆਂ ਨੇ ਇੱਕ ਟੀਮ ਵਰਕ ਕਰਕੇ ਫਤਿਹਗੜ੍ਹ ਚੂੜੀਆਂ, ਕਿਉਂਕਿ ਇਸ ਇਲਾਕੇ ਦੇ ਹੀ ਇੱਧਰ ਨੂੰ ਗਏ ਹੋ, ਦੋ ਜ਼ਿਲ੍ਹਿਆਂ ਦੀ ਪੁਲਿਸ ਨੇ, ਐਸਐਸਪੀ ਬਟਾਲੇ ਦੇ ਵੀ ਧੰਨਵਾਦੀ ਆ, ਇਹਨਾਂ ਨੇ ਰਲ ਕੇ ਆਪਰੇਸ਼ਨ ਕਰਕੇ ਉਹ ਬੰਦੇ ਜਿਹੜੇ ਆ ਉਹ ਫੜ ਲਏ। ਔਰ ਜਿਹੜੀ ਸਾਡੀ ਇੱਥੋਂ ਉਹਨਾਂ ਨੇ ਚਾਂਦੀ ਤੇ ਸੋਨਾ ਜਿਹੜਾ ਲੁੱਟਿਆ ਸੀਗਾ ਉਹ ਵੀ ਬਰਾਮਦ ਕਰ ਲਿਆ, ਵਾਪਸ ਕਰਾਵਾਂਗੇ। ਇਹ ਨਹੀਂ, ਇਹ ਤੋਂ ਪਹਿਲਾਂ ਵੀ ਇੱਕ ਵਾਰ ਲੁੱਟ ਹੋਈ ਸੀ, ਉਹ ਵੀ ਬੰਦੇ ਅਸੀਂ ਫੜ ਲਏ ਸੀਗੇ। ਔਰ ਇਹ ਜਿਹੜੇ ਬੰਦੇ ਅੱਜ ਵੀ ਮੈਨੂੰ ਡਿਪਟੀ ਸਾਹਿਬ ਦੱਸ ਰਹੇ ਆ ਵੀ ਨੇਚਰਲੀ ਉਹ ਅਮਲੀ ਟਾਈਪ ਦੇ ਬੰਦੇ ਆ ਜਿਨ੍ਹਾਂ ਨੇ ਉਧਰ ਵਾਰਦਾਤ ਕੀਤੀ ਹੈ। ਪਰ ਪੁਲਿਸ ਸਾਡੀ, Punjab ਪੁਲਿਸ, ਅਸੀਂ ਬਾਰ-ਬਾਰ ਤਾਂ ਹੀ ਕਹਿੰਦੇ ਹਾਂ ਕਿ Punjab ਪੁਲਿਸ ਸਾਡੀ ਇਸ ਮਤਲਬ ਕਾਰਗਰ ਹੈਗੀ ਆ, ਸਾਡੀ ਇਸ ਲੈਵਲ ਦੀ ਪੁਲਿਸ ਆ, ਇਸ ਲੈਵਲ ਦੀ ਫੋਰਸ ਆ ਕਿ ਹਰ ਤਰ੍ਹਾਂ ਦੀ ਸਥਿਤੀ ਨੂੰ ਹਰ ਤਰ੍ਹਾਂ ਦੇ ਬੈਡ ਐਲੀਮੈਂਟ ਨਾਲ ਨਜਿੱਠਣ ਲਈ ਉਹ ਪੂਰੀ ਪਾਵਰਫੁੱਲ ਆ। ਸੋ ਉਹਨਾਂ ਨੇ ਮਿਹਨਤ ਕਰਕੇ 4 ਦਿਨ 'ਚ ਹੀ ਕੇਸ ਜਿਹੜਾ ਉਹ ਟਰੇਸ ਕਰਤਾ। ਮੈਂ ਸਾਰੇ ਅਧਿਕਾਰੀਆਂ ਦਾ ਵੀ ਧੰਨਵਾਦੀ ਹਾਂ ਔਰ ਮੈਂ ਭਰਾ ਜੀ ਨੂੰ ਮਿਲਣ ਆਇਆ ਸੀ, ਇਹਨਾਂ ਨੂੰ ਕਿਹਾ ਕਿ ਜਿਹੜਾ ਤੁਹਾਡਾ ਸਮਾਨ ਹੈ ਜਲਦੀ ਤੁਹਾਨੂੰ ਉਹ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਤੁਹਾਨੂੰ ਜਿਹੜਾ ਮਿਲ ਜੂਗਾ। ਇਸ ਕਰਕੇ ਘਬਰਾਉਣ ਦੀ ਲੋੜ ਨਹੀਂ। ਸਮਾਜ ਵਿਰੋਧੀ ਤੱਤ ਇਦਾਂ ਦੇ ਕੰਮ ਕਰਦੇ ਆ, ਪਰ ਅਸੀਂ ਲੋਕਾਂ ਦੇ ਨਾਲ ਆ, ਸਾਡੀ ਪੁਲਿਸ ਲੋਕਾਂ ਦੇ ਨਾਲ ਆ। ਸਾਡਾ ਪੂਰਾ ਖਿਆਲ ਹੈ ਕਿ ਅੱਗੇ ਤੋਂ ਵੀ ਕੋਈ ਵਾਰਦਾਤ ਨਾ ਹੋਵੇ ਸ਼ਹਿਰ ਦੇ ਵਿੱਚ। ਅਸੀਂ ਹਮੇਸ਼ਾ ਖਿਆਲ ਰੱਖਦੇ, ਪਰ ਕਦੀ ਨਾ ਕਦੀ ਕੋਈ ਸ਼ੈਤਾਨ ਬੰਦੇ ਇਦਾਂ ਦੀ ਕਾਰਵਾਈ ਕਰ ਜਾਂਦੇ ਆ, ਪਰ ਕੋਈ ਨਹੀਂ, ਅਸੀਂ ਵੀ ਉਸੇ ਵੇਲੇ ਉਹਨਾਂ ਨੂੰ ਵਿੱਚੋਂ ਫੜ ਕੇ ਜਿਹੜਾ ਲੈ ਆਉਂਦੇ ਹਾਂ। ਸੋ ਮੈਂ ਇਸ ਕਰਕੇ ਮਤਲਬ ਅੱਜ ਅਜਨਾਲੇ ਇਹਨਾਂ ਕੋਲ, ਭਰਾਵਾਂ ਕੋਲ ਆਇਆ ਸੀ।